ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 49ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ Colorful sampuran dumalla sahib ਸਜਾ ਕੇ ਦਿਖਾਣਾ ਹੈ। ਬੁੰਗਾ Sahib ਤੇ Dumalla sahib ਨੂੰ ਗਿੱਲਾ ਕਰਨ ਤੋਂ ਬਾਅਦ 'ਚ ਅਸੀਂ ਬੁੰਗਾ Sahib ਸਜਾਣਾ ਸ਼ੁਰੂ ਕਰ ਦੇਣਾ, ਨਾਲ ਕੰਘਾ Sahib ਰੱਖ ਦੇਣਾ। ਬੁੰਗਾ Sahib ਨੂੰ ਇਸ ਤਰੀਕੇ ਨਾਲ ਜੂੜੇ ਦੇ ਦੁਆਲੇ ਲਪੇਟ ਲੈਣਾ, ਚੰਗੀ ਤਰ੍ਹਾਂ ਅੰਦਰ ਕਰ ਦੇਣਾ। ਫਿਰ 80 ਸੈਂਟੀਮੀਟਰ ਦਾ ਪਰਨਾ ਸਜਾਣਾ ਹੈ ਉਹਦੇ ਉੱਪਰੋਂ ਜੀ। ਫਿਰ Dumalla sahib ਦੀ ਤਹਿ ਲਗਾ ਕੇ ਸਿਰ ਨੂੰ ਢੱਕ ਲੈਣਾ ਹੈ ਤੇ ਗੋਲ ਘੁਮਾ ਦੇਣਾ ਹੈ ਪਹਿਲੇ ਪੱਲੇ ਨੂੰ। ਉੱਪਰੋਂ ਜੀ ਐਕਸ ਬਣਾ ਕੇ ਦੋਨੋਂ ਕੰਨ ਢੱਕ ਲੈਣੇ ਆ। ਫਿਰ ਤੁਸੀਂ ਚੰਦ ਬਣਾਉਣਾ ਸ਼ੁਰੂ ਕਰ ਦੇਣਾ ਹੈ। ਇੱਕ ਪੱਟੀਆਂ ਲੈਣੀਆਂ ਹੁਣ ਤੁਸੀਂ, ਉਹਨਾਂ ਨਾਲ Colorful dumalla ਸਜਾਣਾ ਹੈ। ਪਿੱਛੇ ਇੱਕ ਗੱਠ ਮਾਰ ਕੇ ਦੋਨੋਂ ਸਾਈਡਾਂ ਤੋਂ ਪੱਟੀਆਂ ਨੂੰ ਅੰਦਰ ਕਰ ਦੇਣਾ ਹੈ। ਫਿਰ ਉੱਪਰੋਂ ਜੀ ਦੂਜਾ ਔਰੇਂਜ ਕਲਰ ਦਾ ਪੱਲਾ ਘੁਮਾ ਦੇਣਾ। ਇਸ ਤਰੀਕੇ ਨਾਲ ਤਿੰਨ ਪੱਟੀਆਂ ਬਣਾ ਲੈਣੀਆਂ ਨੇ ਤੁਸੀਂ। ਪਿਛਲੇ ਹਿੱਸੇ ਤੋਂ Dumalla sahib ਨਾਲ ਪੱਟੀਆਂ ਨੂੰ ਚੰਗੀ ਤਰ੍ਹਾਂ ਲੁਕੋ ਦੇਣਾ ਹੈ ਤੇ ਗੋਲ ਹੋਵੇ ਤੁਹਾਡਾ ਸਾਰਾ Dumalla sahib ਤੇ ਬਾਕੀ ਪੱਲੇ ਨੂੰ ਅੰਦਰ ਕਰ ਦੇਣਾ। ਸਿਲਾਈ ਨਾਲ ਸਾਰੇ ਹਿੱਸੇ ਤੋਂ Dumalla sahib ਨੂੰ ਬਰਾਬਰ ਕਰ ਲੈਣਾ ਹੈ। ਦੇਖ ਲੈਣਾ ਕਿਤੇ ਵੀ ਕੋਈ ਵਲਵਲੇਵਾ ਨਾ ਹੋਵੇ। ਦੂਜੇ ਸ਼ੀਸ਼ੇ ਨਾਲ ਵੀ ਚੈੱਕ ਕਰ ਲੈਣਾ ਹੈ ਤੇ ਸੈਂਟਰ 'ਚ ਖੰਡੇ ਨੂੰ ਵੀ ਸਜਾ ਦੇਣਾ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਤੇ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਪੂਰੀ ਬਾਰੀਕੀ ਨਾਲ ਸਮਝਾਇਆ ਗਿਆ ਹੈ। ਤੇ 50ਵੇਂ ਦਿਨ ਵਾਲੀ ਵੀਡੀਓ 'ਚ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ ਮੇਰੇ ਵੀਰੋ, ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।